ਪਟਵਾਰਖਾਨੇ ਦੇ ਵਿੱਚ ਜਿਹੜਾ ਜੀ ਕਰੋੜਾਂ ਰੁਪਏ ਦੀ ਬਿਲਡਿੰਗ ਬਣੀ ਹੋਈ ਆ, ਉੱਥੇ ਸਫਾਈ ਦਾ ਬਹੁਤ ਬੁਰਾ ਹਾਲ ਹੈ।
ਇਹ ਜਿਹੜੀ ਤੁਸੀਂ ਗੱਲ ਮੇਰੇ ਧਿਆਨ 'ਚ ਲਿਆ ਰਹੇ ਹੋ, ਇਹਦੇ ਬਾਰੇ ਜਿਹੜਾ ਹੈਗਾ ਮੈਂ ਆਪ ਮੌਕਾ ਦੇਖਾਂਗਾ ਔਰ ਜਿਹੜੀ ਕੋਈ ਇਹਦੇ ਵਿੱਚ ਕੋਈ ਕਮੀ ਬੇਸ਼ੀ ਹੈ, ਉਹਨੂੰ ਸਾਫ਼ ਸਫਾਈ ਕਰਾਵਾਂਗੇ। ਜੇਕਰ ਕੋਈ ਫਰਨੀਚਰ ਜਾਂ ਕੁਛ ਦੀ ਲੋੜ ਹੈ, ਉਹ ਉੱਪਰ ਡਿਮਾਂਡ ਵਾਸਤੇ ਉੱਚ ਅਧਿਕਾਰੀਆਂ ਨੂੰ ਲਿਖਤਾ ਜਾਏਗਾ।
ਮਿੱਟੀ ਘੱਟਾ ਜਾਲੇ, ਯਾਨੀ ਕਿ ਬਹੁਤ ਅੰਦਰ ਬਹੁਤ ਕੁਝ ਖਿਲਰਿਆ ਪਿਆ।
ਦੇਖੋ, ਇਹ ਤਾਂ ਇਹਦੇ 'ਚ ਪਟਵਾਰੀਆਂ ਦੀ ਵੀ ਹੈ, ਜਿਹੜੇ ਉੱਥੇ ਯੂਜ਼ ਕਰ ਰਹੇ ਉਹਨਾਂ ਨੂੰ ਇਹਦੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਕੋਦਰ ਦੇ ਪਟਵਾਰਖਾਨੇ ਦੀਆਂ, ਜਿਹੜਾ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਸਥਿਤ ਆ ਪਟਵਾਰਖਾਨਾ। ਕਹਿਣ ਨੂੰ ਤਾਂ ਪਟਵਾਰਖਾਨਾ ਆ, ਕਰੋੜਾਂ ਰੁਪਏ ਦੀ ਜਾਇਦਾਦ ਆ ਜਾਂ ਕਰੋੜਾਂ ਰੁਪਏ ਦਾ ਇੱਥੇ ਜਿਹੜੀ ਆ ਬਿਲਡਿੰਗ ਖੜੀ ਕਰ ਦਿੱਤੀ ਗਈ ਆ, ਪਰ ਅੰਦਰ ਜੋ ਸਫਾਈ ਦੀਆਂ ਹਾਲਾਤ ਆ, ਸਫਾਈ ਦੇ ਹਾਲਾਤ ਬਹੁਤ ਮਾੜੇ ਆ। ਤੁਹਾਨੂੰ ਸਫਾਈ ਦੇ ਅੰਦਰ ਹਾਲਾਤ ਦਿਖਾਵਾਂਗੇ, ਜਗ੍ਹਾ ਜਗ੍ਹਾ ਜਾਲੇ ਲੱਗੇ ਆ, ਕੁਰਸੀਆਂ ਟੁੱਟੀਆਂ ਪਈਆਂ ਆ, ਹੋਰ ਵੀ ਸਫਾਈ ਦਾ ਕੀ ਹਾਲਾਤ ਆ, ਤੁਹਾਨੂੰ ਅੰਦਰ ਲੈ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਜੀ ਸਰ, ਪਟਵਾਰਖਾਨੇ ਦੇ ਵਿੱਚ ਜਿਹੜਾ ਜੀ ਕਰੋੜਾਂ ਰੁਪਏ ਦੀ ਬਿਲਡਿੰਗ ਬਣੀ ਹੋਈ ਆ, ਉੱਥੇ ਸਫਾਈ ਦਾ ਬਹੁਤ ਬੁਰਾ ਹਾਲ ਹੈ।
ਇਹ ਜਿਹੜੀ ਤੁਸੀਂ ਗੱਲ ਮੇਰੇ ਧਿਆਨ 'ਚ ਲਿਆ ਰਹੇ ਹੋ, ਇਹਦੇ ਬਾਰੇ ਜਿਹੜਾ ਹੈਗਾ ਮੈਂ ਆਪ ਮੌਕਾ ਦੇਖਾਂਗਾ ਔਰ ਜਿਹੜੀ ਕੋਈ ਇਹਦੇ ਵਿੱਚ ਕੋਈ ਕਮੀ ਬੇਸ਼ੀ ਹੈ, ਉਹਨੂੰ ਸਾਫ਼ ਸਫਾਈ ਕਰਾਵਾਂਗੇ। ਜੇਕਰ ਕੋਈ ਫਰਨੀਚਰ ਜਾਂ ਕੁਛ ਦੀ ਲੋੜ ਹੈ, ਉਹ ਉੱਪਰ ਡਿਮਾਂਡ ਵਾਸਤੇ ਉੱਚ ਅਧਿਕਾਰੀਆਂ ਨੂੰ ਲਿਖਤਾ ਜਾਏਗਾ, ਕਿਉਂਕਿ ਅੱਜ ਸਟਾਫ ਜਿਹੜਾ ਹੈ ਸਟ੍ਰਾਈਕ ਤੇ ਹੈ, ਬਾਊਆਂ ਦੀ 2 ਦਿਨ ਦੀ ਸਟ੍ਰਾਈਕ ਹੈ, ਉਹ ਛੁੱਟੀ ਤੇ ਨੇ ਔਰ ਕੱਲ ਸਟਾਫ ਜਿਹੜਾ ਹੈ ਆ ਜਾਏਗਾ। ਇਹਦੇ ਬਾਰੇ ਜਿਹੜੀ ਜੋ ਵੀ ਅਸੀਂ ਰਿਪੋਰਟ ਜਿਹੜੀ ਉੱਚ ਅਧਿਕਾਰੀਆਂ ਨੂੰ ਕਰ ਦਿਆਂਗੇ। ਜਿੱਥੋਂ ਤੱਕ ਰਹੀ ਸਾਫ਼ ਸਫਾਈ ਦੀ ਗੱਲ, ਉਹ ਅਸੀਂ ਸਵੀਪਰ ਲਾ ਕੇ ਉਹਦੀ ਸਫਾਈ ਕਰਵਾ ਦਿਆਂਗੇ।
ਸਰ, ਇੱਕ ਮਿੱਟੀ ਘੱਟਾ ਜਾਲੇ, ਯਾਨੀ ਕਿ ਬਹੁਤ ਅੰਦਰ ਬਹੁਤ ਕੁਝ ਖਿਲਰਿਆ ਪਿਆ।
ਦੇਖੋ, ਇਹ ਤਾਂ ਇਹਦੇ ਚ ਪਟਵਾਰੀਆਂ ਦੀ ਵੀ ਹੈ, ਜਿਹੜੇ ਉੱਥੇ ਯੂਜ਼ ਕਰ ਰਹੇ ਉਹਨਾਂ ਨੂੰ ਇਹਦੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ। ਜਿੱਥੇ ਤੱਕ ਸਾਡੀ ਸੇਵਾਵਾਂ ਦੀ ਜ਼ਰੂਰਤ ਹੈ, ਕੋਈ ਸਵੀਪਰ ਦੀ ਲੋੜ ਹੈ, ਉਹ ਇੱਥੇ ਸਟਾਫ ਹੈਗਾ, ਅਸੀਂ ਉਹਨਾਂ ਨੂੰ ਲਗਾ ਕੇ ਇਹਦੀ ਸਾਫ਼ ਸਫਾਈ ਕਰਵਾ ਦਿਆਂਗੇ।
ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।